ਆਜੋ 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 ਆਜੋ। ਮੈਂ ਹੁਣੇ ਹੀ ਸੋਚ ਰਹੀ ਸੀ, ਮੈਂ ਕਿਹਾ ਉਹਨਾਂ ਨਾਲ ਗੱਲ ਹੋ ਗਈ। ਸਨੀ ਭਾਈ ਕਿੱਥੇ ਨੇ?
ਅੱਛਾ, ਸਤਿ ਸ਼੍ਰੀ ਅਕਾਲ ਜੀ। ਆਪਣਾ ਕਿਹੜਾ ਚੈਨਲ ਹੈ? ਰੋਜ਼ਾਨਾ।
ਭਾਜੀ, ਇਹ ਨਹੀਂ ਕਹਿ ਸਕਦੇ ਤੁਸੀਂ।
ਮੈਂ ਸ਼ੇਰ ਤਾਂ ਲਵਾਂ। ਤੁਸੀਂ ਦੱਸੋ, ਤੁਹਾਨੂੰ ਕਿਵੇਂ ਲੱਗੀ?
ਜਿਹੜੀ ਸਰਹੱਦਾਂ ਵਾਲੀ ਕੜਵਾਹਟ ਹੈ ਨਾ, ਉਹ ਭਾਵੇਂ ਮੁੱਕੇ ਭਾਵੇਂ ਨਾ ਮੁੱਕੇ, ਪਰ ਤੁਹਾਡੇ ਸਾਡੇ ਵਰਗੇ ਭੈਣ ਭਰਾਵਾਂ ਦਾ ਜਿਹੜਾ ਮੇਲ ਹੈ, ਮੈਨੂੰ ਲੱਗਦਾ ਉਹ ਜ਼ਰੂਰ ਹੋ ਜਾਊਗਾ।
ਜੋ ਕ੍ਰੀਏਟੀਵਿਟੀ ਜਿਹੜੀ ਮੰਗਦੀ ਸੀ, ਆਥੈਂਟਿਕ ਇੱਕ ਪਾਕਿਸਤਾਨੀ ਲਾਹੌਰ ਤੋਂ ਇੱਕ ਆਰਟਿਸਟ ਮੰਗਦੀ ਸੀ, ਇਸ ਲਈ ਆਪਾਂ ਉੱਥੋਂ ਦੇ ਬੜੇ ਮਸ਼ਹੂਰ ਕਲਾਕਾਰ ਜਿਹੜੇ ਹੈਗੇ ਆ, ਇਮਰਾਨ ਅਬਾਸ, ਉਹਨਾਂ ਨੂੰ ਚੁਣਿਆ ਔਰ ਉਹਨਾਂ ਨੇ ਬਾਖੂਬੀ ਨਾਲ ਰੋਲ ਨਿਭਾਇਆ।
ਜੀ। ਬਟ ਇਦਾਂ ਦੀ ਫਿਲਮਾਂ, ਇਦਾਂ ਦੇ ਕਨਸੈਪਟਸ ਤੁਹਾਨੂੰ ਚੈਲੰਜ ਨਹੀਂ ਦਿੰਦੇ? ਕਿਉਂਕਿ ਆਡੀਅੰਸ ਦੀ ਐਕਸੈਪਟੈਂਸ ਬਹੁਤ ਜ਼ਰੂਰੀ ਹੈ, ਲੇਕਿਨ ਸਰਹੱਦਾਂ ਉਹ ਕੜਵਾਹਟ ਕਿਤੇ ਨਾ ਕਿਤੇ ਬਰਕਰਾਰ ਰੱਖਦੀਆਂ ਨੇ।
ਇਹ ਤਾਂ ਪੋਲੀਟੀਕਲ ਸਿਸਟਮ ਹੈ ਔਰ ਇਹਦੇ ਵਿੱਚ ਜਿਹੜਾ ਹੈਗਾ ਆਪਾਂ ਜ਼ਿਆਦਾ ਇਹ 'ਚ ਬੋਲ ਨਹੀਂ ਸਕਦੇ ਹੈਗੇ। ਹੋਰ ਆਪਾਂ ਦੁਨੀਆ 'ਚ ਟਰੈਵਲ ਕਰੀਦਾ, ਇੰਨੀ ਜ਼ਿਆਦਾ ਰਿਸਟ੍ਰਿਕਸ਼ਨਸ ਨਹੀਂ ਹੁੰਦੀਆਂ।
ਜੀ।
ਇੱਥੇ ਕੁਝ ਜ਼ਿਆਦਾ ਖਾਸ ਹੀ ਰਿਸਟ੍ਰਿਕਸ਼ਨਸ ਨੇ। ਅਗੇਨ ਉਹ ਇੱਧਰ ਨਹੀਂ ਆ ਸਕਦੇ, ਸਿੰਮੀ ਉੱਧਰ ਨਹੀਂ ਜਾ ਸਕਦੇ ਸੀਗੇ।
ਪਰ ਭਾਜੀ, ਸਿਨੇਮਾ ਦੇ ਥਰੂ ਤਾਂ ਲੈ ਹੀ ਆਏ ਹੋ। ਜੀ ਵੇ ਸੋਹਣਿਆ ਜੀ ਫਿਲਮ ਰਿਲੀਜ਼ ਹੋ ਚੁੱਕੀ ਹੈ, ਪਰ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਜਿਹੜੇ ਇੰਨੀ ਵੱਡੀਆਂ ਵੱਡੀਆਂ ਫਿਲਮਾਂ ਬਣਾ ਦਿੰਦੇ ਆ ਨਾ, ਉਹ ਖੁਦ ਕੈਮਰੇ ਦੇ ਅੱਗੇ ਨਹੀਂ ਆਉਂਦੇ। ਸੋ ਮੇਰੀ ਕੋਸ਼ਿਸ਼ ਹਮੇਸ਼ਾ ਰਹਿੰਦੀ ਹੈ ਕਿ ਜੋ ਅਸੀਂ ਸਕਰੀਨ ਤੇ ਦੇਖ ਲਿਆ, ਉਹਨਾਂ ਦੇ ਨਾਲ ਨਾਲ, ਉਹਨਾਂ ਕਿਰਦਾਰਾਂ ਦੇ ਨਾਲ ਨਾਲ ਉਹਨਾਂ ਨਾਲ ਜ਼ਰੂਰ ਗੱਲਬਾਤ ਕੀਤੀ ਜਾਵੇ ਜਿਹਨਾਂ ਦੀ ਪੂਰੀ ਵਾਹ, ਪੂਰੀ ਮਿਹਨਤ, ਪੂਰਾ ਖਰਚਾ ਤੇ ਪੂਰੇ ਐਫਰਟਸ ਪੁੱਟ ਔਨ ਹੋਏ ਨੇ ਇੱਕ ਪ੍ਰੋਜੈਕਟ ਨੂੰ ਬਣਾਉਣ ਦੇ ਵਿੱਚ। ਸੋ ਡਾਕਟਰ ਸਾਹਿਬ, ਡਾਕਟਰ ਪ੍ਰਭਜੋਤ ਜੀ ਸਾਡੇ ਨਾਲ ਨੇ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Thank you so much, ਤੁਸੀਂ ਆਏ ਅੱਜ, ਵਧੀਆ ਲੱਗਾ, ਅੱਜ ਰੌਣਕਾਂ ਵਧਾਈਆਂ ਸਾਡੇ।
ਕਿਆ ਬਾਤ ਹੈ ਭਾਜੀ, ਰੌਣਕਾਂ ਤਾਂ ਤੁਸੀਂ ਲਾਈਆਂ ਹੋਈਆਂ ਵੈਲੈਂਟਾਈਨਸ ਤੇ, ਮੈਂ ਕਹਿੰਦੀ ਧੰਨ ਧੰਨ ਕਰਵਾਈ ਪਈ ਹੈ।
ਹਾਂਜੀ, ਨਹੀਂ ਵਧੀਆ, ਤੁਸੀਂ ਆਪਾਂ ਇਕੱਠੇ ਦੁਬਈ ਦੇ ਵਿੱਚ ਵੀ ਸੀਗੇ, ਉੱਥੇ ਵੀ ਆਪਾਂ ਰਿਸਪੌਂਸ ਅੱਛਾ ਦੇਖਿਆ ਆਡੀਅੰਸ ਦਾ। ਅੱਜ ਤੁਸੀਂ ਇੱਥੇ ਆਏ ਹੋ ਤੇ ਅੱਜ ਇੱਥੇ ਵੀ ਅੱਜ ਵੱਖਰੀਆਂ ਰੌਣਕਾਂ ਲੱਗੀਆਂ ਹੋਈਆਂ।
ਰਾਈਟ। ਭਾਜੀ, ਤੁਹਾਡੀ ਫਿਲਮ ਦਾ ਕਰੇਜ਼ ਪਤਾ ਕਦੋਂ ਤੋਂ ਹੈ? ਜਦੋਂ ਤੁਸੀਂ ਪਹਿਲੀ ਫੋਟੋ ਪਾਈ ਸੀ ਨਾ ਉਦਘਾਟਨ ਦੀ ਫਿਲਮ ਦੀ, ਹੈ ਨਾ, ਤੁਸੀਂ ਸਾਰੇ ਖੜੇ ਹੋ, ਦਾਦੂ ਖੜੇ ਆ ਔਰ ਲਿਖਿਆ ਸੀਗਾ ਕਿ ਦਿਸ ਵੈਲੈਂਟਾਈਨ ਕੁਝ ਵੱਡਾ ਤੇ ਵਧੀਆ ਆਉਣ ਵਾਲਾ, ਉਦੋਂ ਦਾ ਕਰੇਜ਼ ਬਣਿਆ ਹੋਇਆ ਹੈ।
ਹਾਂਜੀ, ਅੱਛਾ, ਹਾਂ, ਬਿਲਕੁਲ ਬਿਲਕੁਲ, ਨਹੀਂ ਵਧੀਆ ਦਾਦੂ ਜੀ ਨੇ ਔਰ ਵਧੀਆ ਕਨਸੈਪਟ ਥਾਪੜ ਜੀ ਨਾਲ ਰਲ ਕੇ ਕੀਤਾ ਹੈਗਾ ਔਰ ਅੱਜ ਆਪਣੇ 8-9 ਮਹੀਨੇ ਹੋ ਗਏ ਇਸ ਗੱਲ ਨੂੰ ਔਰ ਵਧੀਆ ਅੱਜ ਰਿਜ਼ਲਟ ਨਿਕਲਿਆ ਔਰ ਬਹੁਤ ਵਧੀਆ ਆਡੀਅੰਸ ਇਹਨੂੰ ਐਕਸੈਪਟ ਕਰ ਰਹੀ ਹੈ, ਵਧੀਆ ਲੱਗ ਰਿਹਾ।
ਜੀ। ਭਾਜੀ, ਜਦੋਂ ਅਸੀਂ ਪੈਸੇ ਲਗਾਉਂਦੇ ਆ ਨਾ, ਕਿਉਂਕਿ ਪ੍ਰੋਡਿਊਸਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਮੈਂ ਸੱਚੀ ਕਹਿਣਾ ਚਾਹਾਂਗੀ ਤੁਹਾਡੀ ਬਹੁਤ ਚੀਜ਼ਾਂ ਫੁੱਲਫਿਲ ਹੋਈਆਂ ਨੇ, ਕਿਉਂਕਿ ਜਿਹੜਾ ਯੂਕੇ ਇੰਨੀ ਫਰੈਸ਼ ਵੇ ਦੇ ਵਿੱਚ ਇੰਨੇ ਸੋਹਣੇ ਵਿਜ਼ੂਅਲਸ ਤੁਸੀਂ ਇਸ ਫਿਲਮ ਦੇ ਵਿੱਚ ਦਿਖਾਇਆ, ਅਸੀਂ ਨਹੀਂ ਦੇਖੇ ਅੱਜ ਤੱਕ।
ਹਾਂਜੀ, ਨਹੀਂ ਕ੍ਰੀਏਟਿਵ ਜਿਹੜੀ ਟੀਮ ਹੁੰਦੀ ਆ ਉਹਨਾਂ ਨੇ ਸਿਲੈਕਟ ਕੀਤਾ ਹੈਗਾ, ਨਹੀਂ ਤਾਂ ਆਮ ਤੌਰ ਤੇ ਜਦੋਂ ਆਪਾਂ ਰੂਟੀਨ ਦੇ ਵਿੱਚ ਬਣਾਉਂਦੇ ਹੈਗੇ, ਉਹ ਮੂਵੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਸੀਨਰੀ ਉੱਥੇ ਆਲਮੋਸਟ ਸੇਮ ਸੇਮ ਹੀ ਹੁੰਦੀ ਹੁੰਦੀ ਆ। ਐਤਕੀ ਤੁਹਾਨੂੰ ਉਹ ਬੋਟ ਵਾਲਾ ਕੰਮ ਵਧੀਆ ਲੱਗਿਆ ਨਾ?
ਜੀ, ਬਹੁਤ। ਮੈਂ ਕਹਿੰਦੀ ਖਾਤਰਦਾਰੀ ਕੀਤੀ ਤੁਸੀਂ, ਦੁਬਈ ਏਦਾਂ ਦਾ ਘੁੰਮਣਾ ਨਹੀਂ ਹੈ ਜਿੱਦਾਂ ਤੁਸੀਂ ਘੁਮਾਤਾ ਸਾਨੂੰ।
ਤਾਂ
ਨੋ, ਯੈਸ, ਹਾਂ, ਉਹ ਵੀ ਤਾਂ ਪ੍ਰਮੋਸ਼ਨਸ ਦੀ ਹੈ ਨਾ ਹਾਲਾ ਲਾਲਾ ਹੋ ਗਈ ਆ ਉੱਥੇ।
ਨਹੀਂ, ਉਹ ਬੋਟ ਜਿਹੜੀ ਹੈ ਮੂਵੀ ਦੇ ਵਿੱਚ ਜਿਹੜੀ ਸੀਨਰੀ ਹੈ, ਬਾਕੀ ਦੁਬਈ ਦੇ ਵਿੱਚ ਤਾਂ ਹਾਂਜੀ ਉਹ
ਰਾਈਟ।
ਲਾ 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 ਕਰਤੀ ਉੱਥੇ।
ਭਾਜੀ, ਕਨਸੈਪਟ ਬਹੁਤ ਸੈਂਸਿਟਿਵ ਹੈ।
ਹਾਂਜੀ,
ਅਸੀਂ ਤੁਸੀਂ ਪਰਿਵਾਰਕ ਲੋਕ, ਭੈਣ ਭਰਾਵਾਦ ਕਹਿ ਲਈਏ, ਅਸੀਂ ਲੋਕੀ ਚਾਹੁੰਦੇ ਆ, ਸਾਨੂੰ ਤਾਂਘ ਆ ਕਿ ਇਹ ਸਰਹੱਦਾਂ ਨਹੀਂ ਹੋਣੀਆਂ ਚਾਹੀਦੀਆਂ, ਸਾਡੇ ਆਪਣੇ ਭੈਣ ਭਰਾ ਉੱਧਰ ਬੈਠੇ ਆ, ਉੱਧਰ। ਇਹ ਜਿਹੜੀ ਕੜਵਾਹਟ ਸਰਹੱਦਾਂ ਕਰਕੇ ਜਾਂ ਕੁਛ ਇੱਕ ਇਹੋ ਜਿਹੀਆਂ ਚੀਜ਼ਾਂ ਕਰਕੇ ਬਣ ਚੁੱਕੀਆਂ ਨੇ ਨਾ, ਜਾ ਹੀ ਨਹੀਂ ਰਹੀਆਂ ਨੇ। ਜਦ ਕਿ ਸਾਨੂੰ ਬਚਪਨ ਤੋਂ ਸਿਖਾਇਆ ਜਾਂਦਾ ਹੈ, ਮਜ਼ਹਬ ਨਹੀਂ ਸਿਖਾਤਾ ਆਪਸ ਮੇਂ ਵੈਰ ਰੱਖਣਾ, ਜਾਂ ਹਿੰਦੂ ਮੁਸਲਿਮ ਸਿੱਖ ਈਸਾਈ ਆਪਸ ਮੇਂ ਹੈ ਭਾਈ ਭਾਈ, ਹੈ ਨਾ? ਬਟ ਇਦਾਂ ਦੀ ਫਿਲਮਾਂ, ਇਦਾਂ ਦੇ ਕਨਸੈਪਟਸ ਤੁਹਾਨੂੰ ਚੈਲੰਜ ਨਹੀਂ ਦਿੰਦੇ? ਕਿਉਂਕਿ ਆਡੀਅੰਸ ਦੀ ਐਕਸੈਪਟੈਂਸ ਬਹੁਤ ਜ਼ਰੂਰੀ ਹੈ, ਲੇਕਿਨ ਸਰਹੱਦਾਂ ਉਹ ਕੜਵਾਹਟ ਕਿਤੇ ਨਾ ਕਿਤੇ ਬਰਕਰਾਰ ਰੱਖਦੀਆਂ ਨੇ।
ਇਹ ਤਾਂ ਪੋਲੀਟੀਕਲ ਸਿਸਟਮ ਹੈ ਔਰ ਇਹਦੇ ਵਿੱਚ ਜਿਹੜਾ ਹੈਗਾ ਆਪਾਂ ਜ਼ਿਆਦਾ ਇਹ 'ਚ ਬੋਲ ਨਹੀਂ ਸਕਦੇ ਹੈਗੇ। ਹੋਰ ਆਪਾਂ ਦੁਨੀਆ 'ਚ ਟਰੈਵਲ ਕਰੀਦਾ, ਇੰਨੀ ਜ਼ਿਆਦਾ ਰਿਸਟ੍ਰਿਕਸ਼ਨਸ ਨਹੀਂ ਹੁੰਦੀਆਂ। ਇੱਥੇ ਕੁਝ ਜ਼ਿਆਦਾ ਖਾਸ ਹੀ ਰਿਸਟ੍ਰਿਕਸ਼ਨਸ ਨੇ। ਇਸ ਰਿਸਟ੍ਰਿਕਸ਼ਨਸ ਦੀ ਵਜ੍ਹਾ ਕਰਕੇ ਆਪਾਂ ਨੂੰ ਪ੍ਰਮੋਸ਼ਨ ਦੁਬਈ ਦੇ ਵਿੱਚ ਕਰਨੀ ਪਈ।
ਜੀ ਜੀ
ਔਰ ਪਰ ਲੇਕਿਨ ਕਿਉਂਕਿ ਜੋ ਕ੍ਰੀਏਟੀਵਿਟੀ ਜਿਹੜੀ ਮੰਗਦੀ ਸੀ, ਆਥੈਂਟਿਕ ਇੱਕ ਪਾਕਿਸਤਾਨੀ ਲਾਹੌਰ ਤੋਂ ਇੱਕ ਆਰਟਿਸਟ ਮੰਗਦੀ ਸੀ, ਇਸ ਲਈ ਆਪਾਂ ਉੱਥੋਂ ਦੇ ਬੜੇ ਮਸ਼ਹੂਰ ਕਲਾਕਾਰ ਜਿਹੜੇ ਹੈਗੇ ਆ, ਇਮਰਾਨ ਅਬਾਸ, ਉਹਨਾਂ ਨੂੰ ਚੁਣਿਆ ਔਰ ਉਹਨਾਂ ਨੇ ਬਾਖੂਬੀ ਨਾਲ ਰੋਲ ਨਿਭਾਇਆ।
ਜੀ,
ਅਗੇਨ ਉਹ ਇੱਧਰ ਨਹੀਂ ਆ ਸਕਦੇ, ਸਿੰਮੀ ਉੱਧਰ ਨਹੀਂ ਜਾ ਸਕਦੇ ਸੀਗੇ।
ਪਰ ਭਾਜੀ ਸਿਨੇਮਾ ਦੇ ਥਰੂ ਤਾਂ ਲੈ ਹੀ ਆਏ ਹੋ।
ਸੋ ਬਾਕੀ ਆਪਾਂ ਸਾਰੇ ਉੱਧਰ ਜਾ ਕੇ ਪ੍ਰਮੋਸ਼ਨ ਕਰਕੇ ਆਏ, ਬੜੇ ਵਧੀਆ ਉੱਥੇ ਵੀ ਰਿਸਪੌਂਸ ਮਿਲਿਆ ਔਰ ਤੁਸੀਂ ਵੀ ਉੱਥੇ ਫਨ ਕੀਤਾ।
ਜੀ। ਰਾਈਟ। ਭਾਜੀ, ਇਮਰਾਨ ਨੂੰ ਫਿਲਮ ਦੇ ਵਿੱਚ ਲੈਣ ਦਾ ਜਿਹੜਾ ਡਿਸੀਜਨ ਸੀ, ਹੈ ਨਾ, ਉਹ ਕਿਸ ਤਰ੍ਹਾਂ ਪ੍ਰੋਸੈਸ ਹੋਇਆ ਔਰ ਕਿਸ ਤਰ੍ਹਾਂ ਤੁਹਾਡੀ ਉਹਨਾਂ ਦੇ ਨਾਲ ਹੁਣ ਕਨੈਕਟੀਵਿਟੀ ਬਣ ਚੁੱਕੀ ਹੈ?
ਹਾਂਜੀ, ਉਹਦੇ ਨਾਲ is a very thorough gentleman ਔਰ ਬਾਖੂਬ ਉਸਨੇ ਰੋਲ ਨਿਭਾਇਆ ਜਿਹੜਾ ਹੈਗਾ, ਬੜਾ ਵਧੀਆ ਇੱਕ ਹਿਊਮਨ ਬੀਇੰਗ ਔਰ ਉਹਦੇ ਫਾਲੋਅਰਸ, ਉਹਦੀ ਫੈਨ ਫੋਲੋਇੰਗ ਬਹੁਤ ਜ਼ਿਆਦਾ ਹੈਗੀ। ਉਹਨੇ ਕੰਮ ਬਹੁਤ ਵਧੀਆ ਵਧੀਆ ਕੀਤੇ ਹੈਗੇ ਆ, ਪਹਿਲਾਂ ਵੀ ਇਹ ਬਾਲੀਵੁੱਡ 'ਚ ਵੀ ਕਰਕੇ ਕੀਤੇ ਆ। ਇਹ ਜਿਹੜੀ ਕ੍ਰੀਏਟਿਵ ਜਿਹੜਾ ਐਂਗਲ ਹੈਗਾ, ਇਹ ਤਾਂ ਥਾਪੜ ਜੀ ਔਰ ਦਾਦੂ ਜੀ ਨੇ ਸਿਲੈਕਟ ਕੀਤਾ ਸੀਗਾ ਔਰ ਅਸੀਂ ਉਹਨਾਂ ਨੂੰ ਫ੍ਰੀ ਹੈਂਡ ਹਮੇਸ਼ਾ ਦਿੱਤਾ ਹੈਗਾ।
ਜੀ।
ਪਹਿਲੀ ਵੀ ਮੂਵੀਜ਼ ਦੇ ਵਿੱਚ ਜਿਹੜਾ ਦਾਦੂ ਜੀ ਨੂੰ, ਵਿਜੇ ਕੁਮਾਰ ਅਰੋੜਾ, ਉਹਨਾਂ ਨੇ ਹਮੇਸ਼ਾ ਵਧੀਆ ਨੂੰ ਮੂਵੀਆਂ ਨੂੰ ਹਮੇਸ਼ਾ ਵਧੀਆ ਕ੍ਰੀਏਟਿਵ ਐਂਗਲ ਦਿੱਤਾ। So hats off to him.
ਆਜੋ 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 ਆਜੋ। ਮੈਂ ਹੁਣੇ ਹੀ ਸੋਚ ਰਹੀ ਸੀ, ਮੈਂ ਕਿਹਾ ਉਹਨਾਂ ਨਾਲ ਗੱਲ ਹੋ ਗਈ, ਸਨੀ ਭਾਈ ਕਿੱਥੇ ਨੇ?
ਅੱਛਾ, ਸਤਿ ਸ਼੍ਰੀ ਅਕਾਲ ਜੀ। ਆਪਣਾ ਕਿਹੜਾ ਚੈਨਲ ਹੈ? ਰੋਜ਼ਾਨਾ
ਭਾਜੀ, ਇਹ ਨਹੀਂ ਕਹਿ ਸਕਦੇ ਤੁਸੀਂ।
ਨਹੀਂ, ਇਹ ਤਾਂ ਨਾਲ ਹੀ ਸੀਗੇ ਇੰਨੇ ਦਿਨਾਂ ਤੋਂ।
ਮੈਂ ਸ਼ੇਰ ਤਾਂ ਲਵਾਂ। Thank you ਜੀ ਅਗੇਨ ਸਾਨੂੰ ਕਵਰ ਕਰਨ ਦਾ। It's a very meaningful film ਆਪਾਂ ਬਣਾਈ ਹੈ, ਪਲੀਜ਼ do promote. ਬਾਕੀ ਤੁਸੀਂ ਦੱਸੋ, ਤੁਹਾਨੂੰ ਕਿਵੇਂ ਲੱਗੀ? ਅੱਜ ਤੁਹਾਡਾ ਰਿਵਿਊ ਲੈ ਲਿਆ।
ਆ ਤੁਸੀਂ ਇਦਾਂ ਕਰੋ, ਆ ਮਾਈਕ ਸਾਨੂੰ ਦਿਓ, ਅਸੀਂ ਤੁਹਾਨੂੰ ਪੁੱਛਦੇ ਹਾਂ।
ਹਾਂਜੀ, ਅੱਛਾ,
ਤੁਹਾਨੂੰ ਸੈਕਿੰਡ ਟਾਈਮ ਤੁਹਾਨੂੰ ਮੌਕਾ ਮਿਲਿਆ ਮੂਵੀ ਦੇਖਣ ਦਾ। ਹਰ ਕੋਈ ਜਾਂਦਾ ਨਹੀਂ ਸੈਕਿੰਡ ਟਾਈਮ ਮੋਸਟਲੀ ਮੂਵੀ ਦੇਖਣ, ਤੁਸੀਂ ਸੈਕਿੰਡ ਟਾਈਮ ਆਏ ਹੋ ਮੂਵੀ ਦੇਖਣ, ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ ਹੈ ਮੂਵੀ ਦੇਖ ਕੇ? ਤੁਹਾਡੇ ਰਿਵਿਊਜ਼ ਕਿੱਦਾਂ ਦੇ ਹੈਗੇ?
ਭਾਜੀ ਤੁਸੀਂ ਆਹ ਦੇਖੋ ਕਿ ਮੈਂ ਕਿੰਨਾ ਕੁ ਕਨੈਕਟ ਕੀਤਾ ਹੋਏਗਾ ਜਿਹੜਾ ਮੈਂ ਫਿਲਮ ਦੇਖਣ ਆਈ ਹਾਂ, ਰਾਈਟ? ਤੁਸੀਂ ਦੇਖ ਲਓ, ਕੋਈ ਵੀ ਚਿਹਰਾ ਤੁਹਾਨੂੰ ਉਦਾਂ ਦਾ ਨਹੀਂ ਦਿਖ ਰਿਹਾ ਹੋਏਗਾ, ਪਰ ਮੈਂ ਦੁਬਾਰਾ ਇਸੇ ਲਈ ਆਈ ਹਾਂ। ਮੈਂ ਇਹਨਾਂ ਨਾਲ ਵੀ ਗੱਲ ਕਰ ਰਹੀ ਸੀ ਕਿ ਬਹੁਤ ਸੋਹਣਾ ਸਿਨੇਮਾ ਤੁਸੀਂ ਲੈ ਕੇ ਆਏ ਹੋ, ਇਹ ਅਸੀਂ ਪਹਿਲਾਂ ਨਹੀਂ ਦੇਖਿਆ। ਜੇ ਅਸੀਂ ਸਕਰੀਨ ਪਲੇ ਤੇ ਸਿਨੇਮੈਟੋਗ੍ਰਾਫੀ ਦੀ ਗੱਲ ਕਰੀਏ, ਉਹ ਯੂਕੇ ਅਸੀਂ ਅੱਜ ਤੱਕ ਇੰਨਾ ਬਿਊਟੀਫੁਲ ਨਹੀਂ ਦੇਖਿਆ। ਜੇ ਤੁਸੀਂ ਕਨਸੈਪਟ ਦੀ ਗੱਲ ਕਰੋ, ਅਸੀਂ ਲੀਡ ਤੇ ਅੱਜ ਤੱਕ ਇਹ ਤੁਹਾਨੂੰ ਤਿੰਨਾਂ ਨੂੰ ਕ੍ਰੈਡਿਟ ਜਾਂਦਾ ਹੈ ਕਿ ਤੁਸੀਂ ਪਾਕਿਸਤਾਨੀ ਐਕਟਰ ਨੂੰ ਲੀਡ ਤੇ ਲੈ ਕੇ ਆਏ ਹੋ। ਸੋ ਜਿਹੜੀ ਸਰਹੱਦਾਂ ਵਾਲੀ ਕੜਵਾਹਟ ਹੈ ਨਾ, ਉਹ ਭਾਵੇਂ ਮੁੱਕੇ ਭਾਵੇਂ ਨਾ ਮੁੱਕੇ, ਪਰ ਤੁਹਾਡੇ ਸਾਡੇ ਵਰਗੇ ਭੈਣ ਭਰਾਵਾਂ ਦਾ ਜਿਹੜਾ ਮੇਲ ਹੈ, ਮੈਨੂੰ ਲੱਗਦਾ ਉਹ ਜ਼ਰੂਰ ਹੋ ਜਾਊਗਾ। ਸੋ ਇਹ ਚੀਜ਼ ਬਹੁਤ ਅੱਛੀ ਲੱਗੀ ਮੈਨੂੰ।
ਬਿਲਕੁਲ ਜੀ, ਮੈਨੂੰ ਲੱਗਦਾ ਜੀ ਇਹ ਇੱਕ ਇਨੀਸ਼ੀਏਟਿਵ ਹੀ ਸੀ। ਅਗੇਨ ਕਦੀ ਆਪਾਂ ਪ੍ਰੋਜੈਕਟ ਬਣਾਉਂਦੇ ਆ ਤੇ ਪੰਜਾਬ 'ਚ ਅਸੀਂ ਆਪਾਂ ਨਾਂ ਨਹੀਂ ਲੈਂਦੇ, ਪਰ ਕਾਫੀ ਪ੍ਰੋਜੈਕਟ ਐਸੇ ਬਣਦੇ ਨੇ ਜਿਹੜੇ ਮੀਨਿੰਗਲੈਸ ਹੁੰਦੇ ਨੇ।
ਜੀ।
It's just for the sake of money. ਮੈਂ ਪਿੱਛੇ ਵੀ ਕਹਿ ਕੇ ਹਟਿਆ ਵੀ ਜਦੋਂ ਤੁਸੀਂ ਇੱਕ ਪ੍ਰੋਡਿਊਸਰ ਟਾਈਟਲ ਨੂੰ ਹੋਲਡ ਕਰਦੇ ਹੋ ਨਾ, ਮਨੀ is already there, ਤਾਂ ਹੀ ਪ੍ਰੋਡਿਊਸਰ ਬਣੇ ਹੋ, ਅਦਰਵਾਈਜ਼ ਤੁਸੀਂ ਕੁਝ ਹੋਰ ਬਣਦੇ, ਹਨਾ।
ਰਾਈਟ।
ਜੇ ਤੁਸੀਂ ਪ੍ਰੋਡਿਊਸਰ ਬਣ ਗਏ ਤੇ ਉਸ ਤੋਂ ਬਾਅਦ ਤੁਸੀਂ ਇਹ ਮੋਰਲ ਰਿਸਪੌਂਸਿਬਿਲਟੀ ਨਹੀਂ ਅਡੈਪਟ ਕਰਨੀ ਕਿ ਮੈਂ ਇੱਕ ਪ੍ਰੋਜੈਕਟ ਉਹ ਬਣਾਉਣਾ ਹੈ ਜਿਹਦੇ ਨਾਲ ਮੈਂ ਸਮਾਜ ਨੂੰ ਸੇਧ ਦੇ ਸਕਾਂ ਜਾਂ ਮੈਂ ਕੋਈ ਐਸਾ ਮੈਸੇਜ ਕੱਢ ਕੇ ਦੇ ਸਕਾਂ। ਸੋ ਮੇਰੀ ਜਰਨੀ ਇਨ ਫਿਲਮ ਮੇਕਿੰਗ ਆ ਦੋਨਾਂ ਭਰਾਵਾਂ ਦੇ ਨਾਲ ਇਹੀ ਰਹੀ ਹੈ, ਚਾਹੇ ਉਹ ਕਲੀ ਜੋਟਾ ਹੋਵੇ, ਚਾਹੇ ਉਹ ਗੋਡੇ ਗੋਡੇ ਆਪਣੇ ਬੂਹੇ ਬਾਰੀਆਂ ਹੋਣ ਮੈਮ ਦੇ ਨਾਲ, ਕਿਤੇ ਨਾ ਕਿਤੇ ਅਸੀਂ ਮੈਸੇਜ ਲੈ ਕੇ ਆਏ ਹਾਂ and I think we have delivered it.
right.
ਬਾਕੀ ਤੁਹਾਡੀ ਕਚਹਿਰੀ 'ਚ ਹੁਣ ਸਾਡਾ ਪ੍ਰੋਡਕਟ ਹੈ, ਤੁਸੀਂ ਕਿੰਨਾ ਕੁ ਇਹਨੂੰ ਐਕਸੈਪਟ ਕਰਨਾ ਤੇ ਕਿੰਨਾ ਕੁ ਪ੍ਰਵਾਨ ਚੜਾਉਣਾ, it is all up to you guys, ਹੈ ਨਾ।
ਭਾਜੀ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਫਿਲਮ ਵੇਖ ਕੇ? ਪਹਿਲੇ ਤੁਸੀਂ ਵੀ ਦੱਸ ਦਿਓ।
ਦੇਖੋ ਜੀ, ਸਾਡਾ ਬੱਚਾ ਹੈ, ਉਹ ਸ਼ਰਾਰਤ ਵੀ ਕਰੇ ਤੇ ਕਹਿਣਾ ਨਹੀਂ ਇਹ ਸੋਹਣਾ ਹੈ, ਹਨਾ।
ਜੀ।
ਸੋ ਅਸੀਂ ਉਹਨੂੰ we are bound, default bound by love, ਹਨਾ। ਕਿ ਅਸੀਂ ਇਹ ਕਹਿਣਾ we have made extraordinary. But again, ਜਦੋਂ ਇਹ ਤੁਹਾਡੇ ਕੋਲੋਂ ਇਸੇ ਕਰਕੇ ਸਵਾਲ ਪਹਿਲਾਂ ਪੁੱਛਿਆ ਸੀ, how do you feel, ਕਿਉਂਕਿ ਤੁਹਾਡਾ ਇਹ ਰੋਜ਼ ਦਾ ਟ੍ਰੇਡ ਹੈ ਐਂਡ ਜਦੋਂ ਤੁਸੀਂ ਸਾਨੂੰ ਇਹ ਗੱਲ ਕਹਿੰਦੇ ਹੋ something different, something unique, it means lot. ਸਾਨੂੰ ਲੱਗਦਾ ਵੀ ਨਹੀਂ, ਅਸੀਂ ਕੁਝ ਕੁਝ ਕਰ ਰਹੇ ਹਾਂ ਜਿਹੜਾ ਕਿ ਇੰਡਸਟਰੀ ਦੇ ਨੂੰ ਪਸੰਦ ਵੀ ਆ ਰਿਹਾ ਤੇ ਸ਼ਾਇਦ ਉਹ ਸਾਨੂੰ ਜ਼ਿਆਦਾ ਐਪਰੀਸ਼ੀਏਟ ਵੀ ਕਰਨਗੇ to make future projects in equal fashion, ਹੈ ਨਾ।
Right, very right. So congratulations to you. She is the woman behind all of this. ਇਹਨਾਂ ਦੇ ਐਫਰਟਸ, ਇਹਨਾਂ ਦੇ ਦਿਨ ਰਾਤ ਦਾ ਭੱਜਣਾ, ਆਈ ਮੀਨ, ਮੈਨੂੰ ਲੱਗਦਾ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਮਾਇਨੇ ਰੱਖਦਾ ਸਾਡੇ ਲਈ। ਅਸੀਂ ਤੁਹਾਨੂੰ ਦਿਨ ਰਾਤ ਭੱਜਦੇ ਹੋਏ ਦੇਖਿਆ। Now congratulations and I really want ਕਿ ਤੁਸੀਂ ਆਪਣੇ ਜਜ਼ਬਾਤ ਦੱਸੋ।
ਹਾਂਜੀ, thank you so much. ਹਾਂਜੀ, ਬਹੁਤ ਵਧੀਆ ਲੱਗ ਰਿਹਾ। ਹੁਣ ਸਾਰੇ ਰਿਸਪੌਂਸ ਦੇਖ ਰਹੇ ਆ ਕਿ ਸਾਰੇ ਕਹਿ ਰਹੇ ਬਹੁਤ ਅੱਛੀ ਮੂਵੀ ਆ। ਤੁਸੀਂ ਵੀ ਸੁਣ ਲਿਆ ਹੋਣਾ, ਸਾਰੇ ਕੋ ਬਾਈਟਸ ਲਈਆਂ ਆ, ਬਟ ਲੱਗ ਰਿਹਾ ਕਿ ਜਿੰਨਾ ਵੀ ਅਸੀਂ ਐਫਰਟਸ ਕੀਤੇ ਆ, ਉਹ ਦਿਖ ਰਹੇ ਨੇ।
ਰਾਈਟ।
ਹਾਂਜੀ, thank you.
ਵੈਸੇ ਤੁਹਾਨੂੰ ਸਾਡੇ ਨਾਲ ਦੁਬਈ ਘੁੰਮ ਕੇ, ਦੁਬਈ ਪ੍ਰਮੋਸ਼ਨ ਕਰਕੇ, ਸਪੈਸ਼ਲੀ ਫॉर this film, ਕਿਉਂਕਿ ਇੱਕ ਇੰਟਰਨੈਸ਼ਨਲ ਫਿਲਮ ਸੀ। I think ਅਸੀਂ ਇਹਨੂੰ ਪੰਜਾਬੀ ਫਿਲਮ ਕਹਿੰਦੇ ਆ ਤੇ ਫਿਰ ਇਹਨੂੰ ਅਨਜਸਟੀਫਾਈ ਕਰਦੇ ਆ। It is a pure international film.
ਜੀ, Yes.
ਇਹਦੀ ਟ੍ਰੀਟਮੈਂਟ ਇੰਟਰਨੈਸ਼ਨਲ ਹੈ, ਇਹ ਬਣੀ ਇੰਟਰਨੈਸ਼ਨਲ ਕੰਟਰੀ 'ਚ, ਇਹਦੇ ਸਟਾਰਸ ਇੰਟਰਨੈਸ਼ਨਲ ਬਾਉਂਡਰੀਜ਼ ਨੂੰ ਕ੍ਰਾਸ ਕਰਕੇ ਇੱਕ ਹੋਏ ਨੇ ਐਂਡ ਅਸੀਂ ਇਹਦਾ ਪ੍ਰਮੋਸ਼ਨ ਵੀ ਇੰਟਰਨੈਸ਼ਨਲੀ ਕਰਾਇਆ।
ਹਾਂ, ਤਾਂ ਪੰਜਾਬ ਮੀਡੀਆ ਵੀ ਤਾਂ ਇੰਟਰਨੈਸ਼ਨਲੀ ਆ ਕੇ ਪ੍ਰਮੋਟ ਕਰ ਰਹੀ ਹੈ ਨਾ।
ਤੇ ਹੁਣ ਤੁਸੀਂ ਵੀ ਇੰਟਰਨੈਸ਼ਨਲ, ਯਾ that definite. ਹੁਣ ਤੁਸੀਂ ਉੱਥੇ ਜਾ ਕੇ ਸਾਡੇ ਦੇ ਨਾਲ ਜੁਆਇਨ ਕੀਤਾ ਹੈ and we really appreciate your, ਜਿੰਨੇ ਵੀ ਚੈਨਲ ਸਾਡੇ ਨਾਲ ਗਏ ਨੇ ਨਾਲ
ਸੋ ਭਾਜੀ, ਨਹੀਂ, ਅਸੀਂ ਅਪਰੀਸ਼ੀਏਟ ਕਰਦੇ ਹਾਂ ਕਿਉਂਕਿ ਤੁਸੀਂ ਉੱਥੇ ਬੇਸ਼ੱਕ ਸਾਨੂੰ ਬੁਲਾਇਆ, ਬਟ ਤੁਸੀਂ ਕੰਮ ਦੇ ਨਾਲ ਨਾਲ ਸਾਨੂੰ ਉਹ ਐਨਵਾਇਰਮੈਂਟ ਤੇ ਔਰਾ ਦਿੱਤਾ ਕਿ ਅਸੀਂ ਕਹਿ ਸਕਦੇ ਦੁਬਈ ਘੁੰਮ ਕੇ ਆਏ ਹਾਂ, ਹੈ ਨਾ?
ਜੀ।
ਸੋ ਬਹੁਤ ਚੀਜ਼ਾਂ ਐਕਸਪਲੋਰ ਕਰਾਈਆਂ, ਸੇਮ ਐਜ਼ your film. ਤੁਸੀਂ ਫਿਲਮ ਦੇ ਵਿੱਚ ਇੰਨਾ ਕੁਝ ਨਵਾਂ ਪਰੋਸਿਆ ਹੈ ਕਿ ਮੈਂ ਕਹਿ ਸਕਦੀ ਹਾਂ ਕਿ it will be a masterpiece film.
Thank you again. Once again, it's a appeal from
ਕਿ ਇੱਕ ਚੀਜ਼ ਹੋਰ ਕਹਿੰਦਾ, ਸਭ ਪੁੱਛ ਰਹੇ ਆ ਕਿ ਪਾਕਿਸਤਾਨੀ ਉਹ ਸੀਗੇ, ਤੁਹਾਨੂੰ ਕਿੱਦਾਂ ਦਾ ਲੱਗਾ? ਪਰ ਮੀਡੀਆ ਵਾਲੇ ਵੀ ਸਾਡੇ ਨਾਲ ਸੀ, ਉਹ ਦੱਸੋ ਕਿ ਪਾਕਿਸਤਾਨ ਵਾਲਿਆਂ ਨਾਲ ਮਿਲ ਕੇ ਕਿੱਦਾਂ ਦਾ ਮਜ਼ਾ ਆਇਆ? ਲਾਈਕ ਲੱਗ ਹੀ ਨਹੀਂ ਰਿਹਾ ਸੀ ਕਿ, ਬਾਕੀ ਤੁਸੀਂ ਦੱਸੋ।
ਯਾਰ, ਮੈਂ ਇਹ ਸਮਝਦੀ ਹਾਂ ਕਿ ਪਾਕਿਸਤਾਨ ਵਾਲੇ, ਇੰਡੀਆ ਵਾਲੇ, ਕੁਝ ਨਹੀਂ ਹੁੰਦਾ। ਇਹ ਸਾਡਾ ਦਿਮਾਗ ਔਰ ਸਾਡੀਆਂ ਖੁਦ ਦੀਆਂ ਕ੍ਰੀਏਟ ਕੀਤੀਆਂ ਗਈਆਂ ਬਾਉਂਡਰੀਜ਼ ਆ। ਮੈਂ ਉਹੀ ਕਹਿ ਕੇ ਹਟੀ ਹਾਂ ਕਿ ਅਸੀਂ ਆਪਸ ਦੇ ਵਿੱਚ ਪਰਿਵਾਰ ਹੋ ਜਾਈਏ, ਚਾਹੇ ਭੈਣ ਭਰਾ। ਸਾਨੂੰ ਤਾਂਘ ਹੈ ਕਿ ਅਟਾਰੀ ਤੇ ਵਾਹਗਾ ਵਾਲੀ ਉਹ ਸਰਹੱਦ ਨੂੰ ਮਿਟਾ ਦਿੱਤਾ ਜਾਵੇ, ਅਸੀਂ ਕ੍ਰਾਸਿੰਗ ਕਰੀਏ, ਪਰ ਤੁਸੀਂ ਫਿਲਮ ਦੇ ਵਿੱਚ ਬੜਾ ਬਿਊਟੀਫੁਲੀ ਰਿਪਰੈਜ਼ੈਂਟ ਕਰਵਾਇਆ, so hats off to all of you.
ਤੇ ਫਿਰ ਹੁਣ ਆਪਾਂ ਤਾਰਾ ਸਿੰਘ ਵਾਲਾ ਡਾਇਲੌਗ ਬੋਲਦੀ ਹੈ, ਕਾਗਜ਼ ਕੇ ਟੋਟੇ ਪੇ ਮੋਹਰ ਨਹੀਂ ਲੱਗੇਗੀ, ਤਾਰਾ ਪਾਕਿਸਤਾਨ ਨਹੀਂ ਜਾਏਗਾ।
ਹਾਂ, ਹੈ ਨਾ?
ਜਾਵਾਂਗੇ ਨਾ ਅਸੀਂ।
ਭਾਜੀ, ਰਹਿਣ ਦੋ, ਕਿਤੇ ਦੁਬਾਰਾ ਨਲਕਾ ਨਾ ਪੁੱਟ ਆਵੇ। ਸੋ ਜੀ, thank you, thanks to all of you.
Thank you once again. You love.
ਐਦਾਂ ਦਾ ਸੋਹਣਾ ਸਿਨੇਮਾ ਦਿੰਦੇ ਰਹੋ ਤਾਂ ਕਿ ਅਸੀਂ ਵੀ ਕਹਿ ਸਕੀਏ ਕਿ ਹਾਂ, ਵਾਕਈ ਦੇ ਵਿੱਚ ਹੈ ਨਾ ਕ੍ਰਾਂਤੀ ਆ ਰਹੀ ਹੈ।
ਬਸ ਤੁਸੀਂ ਇੱਕ ਸਾਡਾ ਮਾਣ ਰੱਖਿਆ ਕਰੋ, ਜਦੋਂ ਵੀ ਅਸੀਂ ਕੁਝ ਲਾਂਚ ਕਰਾਂਗੇ ਨਾ ਫਿਊਚਰ 'ਚ, ਤੁਹਾਨੂੰ ਪਤਾ ਅਸੀਂ ਸੋਹਣਾ ਸਿਨੇਮਾ ਹੀ ਦੇਣਾ ਹੈ, ਤੇ ਉਹਨੂੰ ਪਹਿਲੇ ਚੱਕ ਕੇ ਰੱਖਿਆ ਕਰੋ।
ਜੀ। ਭਾਈ, ਮੈਂ ਕਹਿੰਦੀ ਆ ਬਿਲਕੁਲ ਹੁਣ ਅੱਜ ਤੋਂ ਹੀ ਚੱਕਣਾ ਸ਼ੁਰੂ ਕਰ ਦਿੰਦੇ ਆ। ਯੈਸ।
ਮੈਂ ਬਸ ਇਹ ਕਹਿਣਾ ਚਾਹੁੰਦੀ ਹਾਂ ਕਿ ਦੇਖੋ, ਹੁਣ ਅਸੀਂ ਆਪਣਾ ਕੰਮ ਕਰ ਦਿੱਤਾ ਹੈ। ਤੁਸੀਂ ਦੇਖ ਲਿਆ ਕਿ ਮੂਵੀ ਬਹੁਤ ਅੱਛੀ ਹੈ। ਤੁਸੀਂ ਹੁਣ ਇਹ ਜਿਹੜਾ ਮੈਸੇਜ ਹੈਗਾ, ਤੁਸੀਂ ਪਬਲਿਕ ਤੱਕ ਪਹੁੰਚਾਉਣਾ ਹੈਗਾ। ਸੋ ਇਦਾਂ ਪਹੁੰਚਾਓ ਕਿ ਨੈਕਸਟ ਟਾਈਮ ਪ੍ਰੀਮੀਅਰ ਅਸੀਂ ਸਵਿਟਜ਼ਰਲੈਂਡ ਚ ਕਰੀਏ, ਰਾਈਟ?
ਬਾਏ।
ਇਨਸ਼ਾਅੱਲਾ, ਇਨਸ਼ਾਅੱਲਾ ਸਾਨੂੰ ਘੁੰਮਣ ਦਾ ਮੌਕਾ ਮਿਲੇਗਾ, ਅਸੀਂ ਕਿਉਂ ਨਾ ਕਰੀਏ? ਮੈਂ ਤਾਂ ਅੱਜ ਤੋਂ ਹੀ ਮੱਥੇ ਟੇਕਾਂਗੀ। So all the very best once again and congratulations. Thank you, thank you.